ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਜੇਕੇ ਪੁਰੇਵਾਲ, ਤੁਸੀਂ ਦੇਖ ਰਹੇ ਹੋ Report Ludhiana। ਜਿਵੇਂ ਕਿ ਅਸੀਂ ਸਭ ਜਾਣਦੇ ਹਾਂ ਕਿ ਕੱਲ੍ਹ ਹੀ ਕਿਸਾਨ ਜਥੇਬੰਦੀਆਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ 30 ਦਸੰਬਰ ਨੂੰ ਪੰਜਾਬ ਬੰਦ ਰਹੇਗਾ। ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਅਸੀਂ ਪਹੁੰਚੇ ਹਾਂ ਕੁਹਾੜਾ ਚੌਂਕ ਦੇ ਵਿੱਚ। ਤੇ ਇਸ ਜਗ੍ਹਾ ਤੇ ਸਾਰੇ ਹੀ ਕਿਸਾਨ, ਲਾਗੇ ਦੇ 40 ਪਿੰਡਾਂ ਦੇ ਕਿਸਾਨ ਇਕੱਠੇ ਹੋ ਕੇ ਸਾਰੇ ਹੀ ਜੋ ਕਿ ਡੱਲੇਵਾਲ ਸਾਹਿਬ ਦਾ ਸਮਰਥਨ ਦੇ ਰਹੇ ਹਨ ਅਤੇ ਅੰਦੋਲਨ ਨੂੰ ਪੂਰਾ ਸਮਰਥਨ ਦੇ ਰਹੇ ਹਨ, ਦੁਕਾਨਦਾਰ ਵੀ ਪੂਰਾ ਸਮਰਥਨ ਦੇ ਰਹੇ ਹਨ ਔਰ ਅਸੀਂ ਇਸ ਚੀਜ਼ ਨੂੰ ਅੱਗੇ ਵੀ ਕਹਿੰਦੇ ਨੇ ਕਿ ਚਾਲੂ ਰੱਖਾਂਗੇ ਕਿ ਜੇ ਸਰਕਾਰ ਨੇ ਸਾਡੀਆਂ ਮੰਗਾਂ ਪੂਰੀਆਂ ਨਾ ਕੀਤੀਆਂ ਤਾਂ।
ਹਾਂਜੀ ਸਰਦਾਰ ਜੀ, ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਅਜਮੇਰ ਸਿੰਘ ਲਾਲੀ ਜੀ, ਪਿੰਡ ਕੁਹਾੜਾ।
ਹਾਂਜੀ ਸਰ, ਜਿਹੜੀ ਅੱਜ ਧਰਨਾ ਲਗਾਇਆ ਗਿਆ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਜਿਹੜਾ ਧਰਨਾ ਲਾਇਆ ਜੀ, ਇਹ ਜਿਹੜੇ ਤਿੰਨ ਖੇਤੀ ਕਾਨੂੰਨ ਮੋਦੀ ਸਰਕਾਰ ਨੇ ਜ਼ਿਮੀਂਦਾਰਾਂ ਨਾਲ ਲਾਰਾ ਲਾ ਕੇ ਕੈਂਸਲ ਕਰਤੇ, ਉਸ ਪ੍ਰਤੀ ਡੱਲੇਵਾਲ ਸਾਹਿਬ ਨੇ ਦੁਬਾਰਾ ਧਰਨਾ ਲਾ ਕੇ ਇਹਨਾਂ ਨੂੰ ਕਾਮਯਾਬ ਕਰਨ ਲਈ ਆਪਣਾ ਜਿਹੜਾ ਸਵੰਸ ਵਾਰ ਲਈ ਉਹ ਬੈਠੇ ਨੇ। ਉਹ ਜਿਹੜੇ 34ਵੇਂ 35ਵੇਂ ਦਿਨ ਅੱਜ ਭੁੱਖ ਹੜਤਾਲ ਤੇ ਬੈਠੇ ਨੇ। ਉਹ ਕਹਿੰਦੇ ਵੀ ਮੋਦੀ ਸਰਕਾਰ ਦੀ ਹਿੱਕ ਤੇ ਗੋਡਾ ਰੱਖ ਕੇ ਜਿਹੜੇ ਕਾਨੂੰਨ ਇਹ ਪਾਸ ਕਰਾਵਾਂਗੇ। ਇਹ ਕਾਨੂੰਨ ਪਾਸ ਹੋਣਗੇ ਤਾਂ ਹੀ ਜ਼ਿਮੀਂਦਾਰ ਦਾ ਤੇ ਜਿਹੜੇ ਆਪਾਂ ਪ੍ਰਵਾਸੀ ਮਜ਼ਦੂਰ ਹੋ ਗਏ, ਦੁਕਾਨਦਾਰ ਹੋ ਗਏ, ਇਹਨਾਂ ਦਾ ਤਾਂ ਹੀ ਫਾਇਦਾ ਵਾ। ਜੇਕਰ ਇਹ ਤੇ ਵੱਡੇ ਵੱਡੇ ਮਾਲ ਖੁੱਲ੍ਹ ਗਏ, ਵੱਡੇ ਵੱਡੇ ਘਰਾਣਿਆਂ ਦਾ, ਅਡਾਨੀ ਅੰਬਾਨੀਆਂ ਦਾ ਰਾਜ ਆ ਗਿਆ, ਉਹਨਾਂ ਨੇ ਵੱਡੇ ਵੱਡੇ ਮਾਲ ਖੋਲ੍ਹਣੇ ਆ, ਖੋਲ੍ਹ ਕੇ ਜੀ ਪੰਜ ਬੰਦੇ ਕੰਮ ਕਰਨਗੇ, 100 ਬੰਦੇ ਦਾ ਰੁਜ਼ਗਾਰ ਮਾਰਨਗੇ ਜੀ। ਜਿਹੜੀਆਂ ਵੱਡੀਆਂ ਸੜਕਾਂ ਬਣ ਰਹੀਆਂ, ਇਹ ਵੀ ਵੱਡੇ ਵੱਡੇ ਘਰਾਣੇ ਹੀ ਬਣਵਾ ਰਹੇ ਨੇ ਆਪਣੇ ਤੌਰ ਤੇ ਹੀ। ਜ਼ਿਮੀਂਦਾਰਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ, ਉਹ ਰਿਕਵਾਇਰ ਕਰ ਕਰਕੇ ਮੋਦੀ ਸਰਕਾਰ ਆ ਜਿਹੜੀ, ਉਹ ਵੱਡੇ ਘਰਾਣਿਆਂ ਨੂੰ ਦੇਈ ਜਾਂਦੀ ਆ ਜੀ।
ਇਸ ਤਰ੍ਹਾਂ ਜੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਆਪਾਂ ਬੰਦ ਕੀਤਾ ਹੋਇਆ ਜੀ, ਕਈ ਥਾਵਾਂ ਦੇਖਿਆ ਗਿਆ ਕਿ ਠੇਕੇ ਵੀ ਖੁੱਲੇ ਹੋਏ ਆ ਔਰ ਦੁਕਾਨਾਂ ਵੀ ਖੁੱਲ੍ਹੀਆਂ ਹੋਈਆਂ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਜੀ?
ਕਾਰਨ ਕੀ ਆ ਜੀ, ਜਿਵੇਂ ਸਾਡਾ ਏਰੀਆ ਜੀ, ਅਸੀਂ ਬਹੁਤ ਸ਼ਾਂਤੀਪੂਰਵਕ ਲੋਕਾਂ ਦੇ ਸਹਿਚਾਰ ਨਾਲ, ਸਹਿਯੋਗ ਨਾਲ ਬੰਦ ਕਰਿਆ। ਅਸੀਂ ਜ਼ਬਰਦਸਤੀ ਕਿਸੇ ਨਾਲ ਨਹੀਂ ਕਰਨਾ ਚਾਹੁੰਦੇ। ਅਸੀਂ ਕਹਿੰਦੇ ਵੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਰੱਖੀਏ, ਜਿਹੜੇ ਰਲ ਮਿਲ ਕੇ ਅਸੀਂ ਕਹਿ ਕੇ ਉਹਨਾਂ ਨੂੰ ਸਮਝਾਈਏ ਵੀ ਆਪਾਂ ਨੂੰ ਕੀ ਇਹਦੇ ਫਾਇਦੇ ਨੇ, ਕੀ ਨੁਕਸਾਨ ਨੇ, ਵੀ ਅੱਜ ਜਿਹੜਾ ਬੰਦ ਦਾ ਸੱਦਾ ਆ, ਆਪਾਂ ਇਹਨੂੰ ਪੂਰਾ ਕਾਮਯਾਬ ਕਰੀਏ। ਜੇਕਰ ਕਿਤੇ ਰਹਿ ਵੀ ਗਏ, ਖੁੱਲੇ ਰਹਿ ਗਏ, ਉਹਦੀ ਪ੍ਰੋਬਲਮ ਇਹ ਆ ਵੀ ਜਿਹੜੇ ਉੱਥੇ ਸਾਡੇ ਯੂਨੀਅਨ ਦੇ ਬੰਦੇ ਨੇ ਥੋੜੇ ਜਿਹੇ ਘੱਟ ਹੋਣਗੇ ਜਾਂ ਨਹੀਂ ਹੋਣਗੇ ਉਹ ਏਰੀਆ ਦੇ ਵਿੱਚ, ਇਹ ਪ੍ਰੋਬਲਮ ਆ ਸਕਦੀ ਹੈ ਜੀ।
ਸਰ, ਦੁਕਾਨਦਾਰ ਜਿਵੇਂ ਕਿ ਸਾਰੇ ਹੀ ਅੱਜ ਆਪਣਾ ਸਹਿਯੋਗ ਪੂਰਾ ਦੇ ਰਹੇ ਨੇ, ਪਰ ਫੈਕਟਰੀਆਂ ਸਾਰੀਆਂ ਚਾਲੂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਜਿਹੜੀਆਂ ਫੈਕਟਰੀਆਂ ਨੇ ਜੀ, ਇਹ ਤਾਂ ਵੱਡੇ ਘਰਾਣਿਆਂ ਦੀਆਂ ਨੇ ਜੀ। ਜਿਹੜੀਆਂ ਫੈਕਟਰੀਆਂ ਨੇ, ਇਹ ਤਾਂ ਵੱਡੇ ਘਰਾਣਿਆਂ ਦੀਆਂ ਨੇ ਜੀ। ਚਲੋ ਅਡਾਨੀ ਅੰਬਾਨੀ ਬਹੁਤੇ ਵੱਡੇ ਲੈਵਲ ਤੇ ਹੋ ਗਏ, ਜਿਹੜੀਆਂ ਉਤੋਂ ਥੱਲੇ ਵਾਲੀਆਂ ਆ ਗਈਆਂ ਜੀ, ਉਹ ਇੰਡਸਟਰੀਲਿਸਟ ਨੇ, ਜਿਹੜੇ ਵੱਡੇ ਵੱਡੇ ਘਰਾਣੇ ਨੇ ਜੀ, ਉਹਨਾਂ ਨੂੰ ਤਾਂ ਲੇਬਰ ਦੀ ਲੋੜ ਆ, ਉਹ ਉਲਝਾਉਂਦੇ ਨੇ, ਉਹ ਝੂਠ ਬੋਲਦੇ ਨੇ। ਉਹ ਸਮਾਂ ਤੇ ਉਰੇ ਸਾਨੂੰ ਤੰਗ ਪਰੇਸ਼ਾਨ ਕਰਦੇ ਆ ਕੇ, ਕਦੇ ਮੋਟਰਸਾਈਕਲ ਲੈ ਕੇ ਕੋਈ ਭੇਜਦਾ, ਕਦੇ ਕੋਈ ਭੇਜਦਾ ਵੀ ਰੌਲਾ ਪਾਵੇ। ਅਸੀਂ ਕਹਿੰਦੇ ਵੀ ਨਹੀਂ, ਰੌਲਾ ਨਹੀਂ ਪਾਉਣਾ, ਸ਼ਾਂਤੀਪੂਰਵਕ ਜਿੰਨੇ ਕੁ ਜੋਗੇ ਹੈਗੇ ਆ ਉਹਦਾ ਪੂਰੀ ਹੈਲਪ ਕਰੀਦਾ, ਸਹਿਯੋਗ ਦਈਦਾ। ਜੇ ਲੋੜ ਆ ਉਹਨੂੰ ਵਾਪਸ ਮੋੜ ਦਈਦਾ, ਨਹੀਂ ਲੋੜ ਦਾ ਜੇ ਕਿਤੇ ਜਾਣਾ ਉਹਨੂੰ ਦਵਾਈ ਬੂਟੀ ਲੈਣ ਕੱਢ ਵੀ ਦੇਈਦਾ ਜੀ।
ਸਰ, ਜਿਵੇਂ ਕਿ ਪੰਜਾਬ ਬੰਦ ਦਾ ਟਾਈਮ 7 ਤੋਂ 4 ਵਜੇ ਦਾ ਸੀ, ਲੇਕਿਨ ਫੈਕਟਰੀਆਂ ਵਿੱਚ 6:30 ਹੀ ਸਾਰੇ EMPLOYEE ਨੂੰ ਐਂਟਰੀ ਦਿੱਤੀ ਗਈ ਹੈ।
ਇਹ ਜੀ ਇੰਡਸਟਰੀ ਵਾਲਿਆਂ ਦਾ ਪਹਿਲਾਂ ਤੋਂ ਹੀ ਇਹ ਰੀਤੀ ਹੈ ਵੀ ਜਦੋਂ ਵੀ ਕਿਸਾਨਾਂ ਨੇ, ਕਿਸਾਨ ਮਜ਼ਦੂਰਾਂ ਨੇ ਬੰਦ ਕਰਿਆ ਪੰਜਾਬ, ਉੱਦਣ ਇਹਨਾਂ ਦਾ ਮੈਸੇਜ ਹੁੰਦਾ ਵੀ 6 ਵਜੇ ਨੂੰ ਇਹਨਾਂ ਨੇ ਆਪਣੀਆਂ ਪ੍ਰਾਈਵੇਟ ਬੱਸਾਂ ਰੱਖੀਆਂ ਨੇ ਜੀ। ਬੱਸਾਂ ਭੇਜ ਕੇ ਜੇ 9 ਵਜੇ ਜਿਨ੍ਹਾਂ ਮੁਲਾਜ਼ਮਾਂ ਨੇ ਆਉਣਾ, ਉਹਨਾਂ ਨੂੰ 6 ਵਜੇ ਹੀ ਸੱਦ ਲੈਣਾ ਜੀ। ਉਹਨਾਂ ਨੇ ਸੱਦ ਕੇ ਆਪਣੇ ਅੰਦਰ ਉਹਨਾਂ ਨੇ ਬੰਦ ਕਰਕੇ ਗੇਟ ਲਾ ਦੇਣਾ। ਆਪਾਂ ਗੇਟ ਤੇ ਐਂਟਰੀ ਵੀ ਨਹੀਂ ਕਰ ਸਕਦੇ ਜੀ ਇੰਡਸਟਰੀ ਦੇ, ਨਾ ਤੁਹਾਡੇ ਕਿਸੇ ਤੋਂ ਕਹਿੰਦੇ ਗੇਟ ਖੋਲ੍ਹਣਾ ਜੀ।
ਸਰ, ਜਿਵੇਂ ਕਿ ਕੁਝ ਦੁਕਾਨਦਾਰ ਵੈਸੇ ਤੇ ਪੂਰਾ ਸਮਰਥਨ ਦੇ ਰਹੇ ਨੇ, ਪਰ ਵਿੱਚੋਂ ਉਹ ਦੁਖੀ ਵੀ ਨੇ ਕਿ ਸਾਨੂੰ ਸਾਡੀਆਂ ਦੁਕਾਨਾਂ ਰੋਜੀ ਰੋਟੀ ਬੰਦ ਕਰਵਾਈਆਂ ਗਈਆਂ ਨੇ, ਲੇਕਿਨ ਉਹ ਵੱਡੀਆਂ ਫੈਕਟਰੀਆਂ ਤਾਂ ਚੱਲ ਰਹੀਆਂ ਨੇ ਨਾ, ਉਹਨਾਂ ਨੂੰ ਕਿਉਂ ਨਹੀਂ ਬੰਦ ਕਰਵਾਇਆ ਜਾ ਰਿਹਾ?
ਦੇਖੋ ਜੀ, ਜੇ ਅਸੀਂ ਇਸ ਮਸਲੇ ਤੇ ਅੜਦੇ ਹਾਂ ਵੀ ਵੱਡੀਆਂ ਇੰਡਸਟਰੀਆਂ ਨੂੰ ਬੰਦ ਕਰਾਈਏ, ਫਿਰ ਸਾਡਾ ਕਹਿੰਦਾ ਇੱਕ ਵਿਰੋਧ ਹੋਊਗਾ ਜੀ। ਜੇ ਵਿਰੋਧ ਹੋਊਗਾ, ਅਸੀਂ ਲੋਕਾਂ ਨਾਲ ਲੜਾਂ ਭਿੜਾਂਗੇ। ਅਸੀਂ ਇਹ ਨਹੀਂ ਚਾਹੁੰਦੇ। ਅਸੀਂ ਕਹਿੰਦੇ ਵੀ ਚੁੱਪ ਚਪੀਤੇ ਮੋਦੀ ਸਰਕਾਰ ਦੀ ਹਿੱਕ ਤੇ ਗੋਡਾ ਰੱਖ ਕੇ ਉਹ ਤੋਂ ਜਿਹੜੇ ਆਪਣੇ ਕਾਨੂੰਨ ਨੇ ਉਹਨਾਂ ਨੂੰ ਪਾਸ ਕਰਾਈਏ, ਜਿਹਦੇ ਨਾਲ ਜ਼ਿਮੀਂਦਾਰ ਵੀ ਬਚ ਜੂ। ਮੰਨ ਲਓ ਮੈਂ ਜ਼ਿਮੀਂਦਾਰ ਹਾਂ ਜੀ, ਮੇਰੀ ਫਸਲ ਮੈਂ 20 ਰੁਪਏ ਕਿਲੋ ਵੇਚਣੀ ਆ, ਮੈਂ 20 ਵੇਚੀ, ਦੁਕਾਨਦਾਰ ਨੇ ਮੇਰੇ ਤੋਂ 20 ਰੁਪਏ ਲੈ ਕੇ ਉਹਨੇ 25 ਵੇਚਤੀ, ਉਹਨੂੰ ਵੀ 5 ਰੁਪਏ ਫਾਇਦਾ ਹੋ ਗਿਆ, ਮੇਰੀ ਵੀ ਫਸਲ ਵਿਕ ਗਈ। ਹੁਣ ਜੇਕਰ ਕਾਨੂੰਨ ਪਾਸ ਨਹੀਂ ਹੁੰਦੇ, ਜਿਹੜੀ ਮੇਰੀ 20 ਰੁਪਏ ਵਾਲੀ ਫਸਲ ਆ, ਇਹਨਾਂ ਨੇ ਕਿਆ ਕਰਨਾ, ਨਹੀਂ ਜੀ ਇਹ ਕਾਲੀ ਆ ਜੀ, ਇਹ ਨਰਮ ਆ ਜੀ, ਇਹਦਾ 13 ਰੁਪਏ ਲਵਾਂਗੇ ਜੀ, 12 ਰੁਪਏ ਲਵਾਂਗੇ। ਉਹ 'ਤੇ ਜ਼ਿਮੀਂਦਾਰ ਵੀ ਗਿਆ ਜੀ, ਉਹ 'ਤੇ ਦੁਕਾਨਦਾਰ ਵੀ ਗਿਆ ਜੀ।
ਸਰ, ਜਿਵੇਂ ਕਿ ਡੱਲੇਵਾਲ ਸਾਹਿਬ ਦੀ ਵੀ ਸਿਹਤ ਬਹੁਤ ਖਰਾਬ ਚੱਲ ਰਹੀ ਹੈ, ਉਹਨਾਂ ਬਾਰੇ ਕੀ ਤੁਹਾਡੇ ਵਿਚਾਰ ਨੇ?
ਡੱਲੇਵਾਲ ਸਾਹਿਬ ਦੀ ਸਿਹਤ ਮਹਾਰਾਜ ਸਾਡੇ ਵਰਗੇ ਜਿੰਨੇ ਭਰਾ ਨੇ ਪੰਜਾਬ ਸਾਰੇ ਹਿੰਦੁਸਤਾਨ ਦਾ ਹੀ ਉਹਨਾਂ ਨੂੰ ਸਹਿਯੋਗ ਆ, ਸਾਰਿਆਂ ਨੇ ਆਸ਼ੀਰਵਾਦ ਦਿੱਤਾ। ਸਿਹਤ ਡਾਊਨ ਤਾਂ ਨਹੀਂ ਕਹਿ ਸਕਦੇ, ਚਲੋ ਜਦੋਂ ਆਪਾਂ ਮਤਲਬ ਭੁੱਖ ਹੜਤਾਲ 'ਤੇ ਜਾਂਦੇ ਹਾਂ, ਵੀਕਨੈਸ ਤਾਂ ਜ਼ਰੂਰ ਆਉਂਦੀ ਆ। ਸਾਡੀਆਂ ਸਾਰੀਆਂ ਸੰਗਤਾਂ ਦਾ ਉਹਨਾਂ ਦਾ ਸਹਿਯੋਗ ਆ। ਮਹਾਰਾਜ ਉਹਨਾਂ ਦੀ ਉਮਰ ਨੂੰ ਲੰਬੀ ਕਰੇ ਤੇ ਜਿਹੜਾ ਇਹ ਮੋਰਚਾ ਵਾ ਉਹ ਜਿੱਤਣ ਦਾ ਬਲ ਬਖਸ਼ੇ।
ਧੰਨਵਾਦ ਜੀ। ਇੱਕ ਜਲ ਸਪਲਾਈ ਵਾਲੇ ਆਏ ਸੀ, ਉਹ ਉਹਨਾਂ ਦੇ ਪ੍ਰਧਾਨ।
ਆ ਜਾਓ, ਆ ਜਾਓ, ਆ ਜਾਓ ਬਾਈ ਜੀ, ਕੌਣ ਆ ਵਾਈਟ ਵਾਲਾ? ਆ ਜਾਓ, ਕੋਈ ਮੁੰਡਾ ਹੈਗਾ ਜੀ। ਇਹ 20-25 ਸਾਲ ਹੋ ਗਏ ਜਦੋਂ ਕਿ ਨਾ ਬਾਦਲ ਸਰਕਾਰ ਦੀ ਰਾਜ ਵੇਲੇ ਇਹ ਪ੍ਰਾਈਵੇਟ ਮੁਲਾਜ਼ਮ ਰੱਖੇ ਸੀਗੇ, ਜਿਨ੍ਹਾਂ ਨੂੰ ਮਤਲਬ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਸਪਲਾਈ ਆ ਵਧੀਆ ਦੇਣ ਲਈ ਪ੍ਰਾਈਵੇਟ ਅਦਾਰੇ ਰੱਖ ਲਏ ਸੀ। ਉਦੋਂ ਇਹਨਾਂ ਨੂੰ ਇੱਕ ਲਾਰਾ ਲਾਇਆ ਗਿਆ ਸੀ ਵੀ ਤੁਹਾਨੂੰ ਕੁਝ ਟਾਈਮ ਬਾਅਦ ਪੱਕੇ ਕਰ ਲਾਂਗੇ। ਉਹਨਾਂ ਨੂੰ ਮੇਰੇ ਖਿਆਲ 'ਚ 25-30 ਸਾਲ ਹੋ ਗਏ ਸੰਘਰਸ਼ ਕਰਦਿਆਂ ਨੂੰ, ਉਹਨਾਂ ਨੂੰ ਨਾ ਤਾਂ ਪੱਕੇ ਕਰਿਆ। ਉਹਨਾਂ ਨੂੰ ਜਿਹੜੀ ਤਨਖਾਹ ਵਾ ਉਹ ਵੀ 6-7 ਹਜ਼ਾਰ ਹੀ ਦਿੱਤੀ ਜਾਂਦੀ ਆ, ਪਰ ਡਿਊਟੀ ਉਹਨਾਂ ਦੀ ਜ਼ਿਆਦਾ ਲਈ ਜਾਂਦੀ ਆ। ਸਵੇਰੇ 2 ਘੰਟੇ ਮੋਟਰ ਚਲਾਉਣੀ ਆ, ਸ਼ਾਮ ਨੂੰ 2 ਘੰਟੇ ਚਲਾਉਣੀ ਆ। ਕਿਤੇ ਵੀਕਨੈਸ ਆ ਗਈ, ਕੋਈ ਲੀਕੇਜ ਆ ਗਈ, ਉਹ ਸਾਰਾ ਜ਼ਿੰਮੇਵਾਰੀ ਉਹਨਾਂ ਦੀ ਆ। ਉਹ ਇਸ ਪਿੱਛੇ ਉਹ ਵੀ ਤਾਲੇ ਮਾਰਦੇ ਨੇ ਵੀ ਸਾਨੂੰ ਪੱਕਾ ਕੀਤਾ ਜਾਵੇ, ਸਾਨੂੰ 25-30 ਸਾਲ ਹੋ ਗਏ ਇਹ ਵਾਟਰ ਸਪਲਾਈ ਦੀ ਸੇਵਾ ਕਰਦਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਸਰ, ਤੁਸੀਂ ਪਹਿਲਾਂ ਆਪਣਾ ਨਾਮ ਦੱਸੋ ਔਰ ਤੁਸੀਂ ਅੱਜ ਇੱਥੋਂ ਆਏ ਹੋ ਕਿਹੜੇ?
ਮੈਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਜੀ ਸੁਲੱਖਣ ਸਿੰਘ ਮੰਡ ਹਲਕਾ ਪ੍ਰਧਾਨ ਸਾਹਨੇਵਾਲ। ਤੇ ਅੱਜ ਸਾਨੂੰ ਚੜੂਨੀ ਸਾਹਿਬ ਵੱਲੋਂ, ਸਾਡੇ ਰਾਸ਼ਟਰੀ ਪ੍ਰਧਾਨ ਉਹਨਾਂ ਵੱਲੋਂ ਕਾਲ ਸੀ ਵੀ ਆਪਾਂ ਹਰ ਇੱਕ ਜਥੇਬੰਦੀ ਨਾਲ ਰਹਿ ਕੇ ਸਮਰਥਨ ਕਰਨਾ ਆ।
ਤੇ ਅੱਜ ਜੋ ਕਿ ਸਾਡੇ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਆ, ਕਿਸਾਨ ਅਤੇ ਮਜ਼ਦੂਰ ਦੀ ਗੱਲ ਕਰ ਰਹੇ ਆ, ਪਰ ਅੱਜ ਕਿਸਾਨ ਅਤੇ ਮਜ਼ਦੂਰ ਦੀ ਗੱਲ ਕਰ ਰਹੇ ਆ ਜਿਹੜੀ ਕਿ ਬਹੁਤ ਅਸੀਂ ਕਿਸਾਨ ਆ ਜਿਹੜੇ ਬਹੁਤ ਪਿੱਛੇ ਜਾ ਰਹੇ ਆ। ਸਾਡੀਆਂ MSP ਦੀਆਂ ਮੰਗਾਂ ਨੇ ਜਿਹੜੀਆਂ ਉਹ ਸਾਡੀਆਂ ਪੂਰੀਆਂ ਨਹੀਂ ਹੋ ਰਹੀਆਂ, ਜੋ ਸੈਂਟਰ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ, ਅੱਜ ਸਾਡੇ ਨੌਜਵਾਨਾਂ ਦੇ ਉੱਤੇ ਹੱਤਿਆਚਾਰ ਕਰ ਰਹੀ ਆ, ਅੱਥਰੂ ਗੈਸ ਦੇ ਗੋਲੇ ਵਰਸਾ ਰਹੀ ਆ, ਸਾਡੇ ਉੱਥੇ ਨੌਜਵਾਨ ਕਿੰਨੇ ਫੱਟੜ ਵੀ ਹੋ ਗਏ ਆ। ਪਰ ਇਹ ਸਰਕਾਰਾਂ ਨੇ ਜਿਹੜੀਆਂ ਸਿਰਫ ਵਾਅਦੇ ਕਰਕੇ ਆਉਂਦੀਆਂ, ਵਾਅਦੇ ਤੇ ਪੂਰੀਆਂ ਨਹੀਂ ਉਤਰਦੀਆਂ। ਅੱਜ ਸਾਡੀ ਇੱਕੋ ਇੱਕ ਮੰਗ ਆ ਵੀ ਸਾਨੂੰ MSP ਦਾ ਕਾਨੂੰਨ ਬਣਾ ਕੇ ਸਾਡੀ ਉਹਦੀ ਗਾਰੰਟੀ ਦਿੱਤੀ ਜਾਵੇ ਸਾਨੂੰ। ਜਿਹੜੇ ਸਾਡੇ ਡੱਲੇਵਾਲ ਸਾਹਿਬ ਅੱਜ ਇੱਕ ਮਹੀਨਾ ਹੋ ਗਿਆ ਭੁੱਖ ਹੜਤਾਲ ਤੇ ਬੈਠੇ ਆ, ਦੇਖੋ ਜੀ ਉਹ 75 ਸਾਲ ਤੋਂ ਉੱਪਰ ਉਹਨਾਂ ਦੀ ਉਮਰ ਆ, ਅੱਜ ਸਿਰਫ ਨੌਜਵਾਨੀ ਵਾਸਤੇ ਮਰਦੇ ਫਿਰਦੇ ਆ। ਉਹਨਾਂ ਦਾ ਕੋਈ ਆਪਣਾ ਨਿੱਜੀ ਕੋਈ ਵੀ ਪ੍ਰੋਗਰਾਮ ਨਹੀਂ ਹੈਗਾ ਵੀ ਅਸੀਂ ਕੋਈ ਵੀ ਸਾਡੇ ਜਾਂ ਆਪ ਦੇ ਇੱਕ ਦੂਏ ਸਮਰਥਨ ਦੇ ਵਿੱਚ ਕਰ ਰਹੇ ਆ। ਸਿਰਫ ਇੱਕ ਨੌਜਵਾਨ ਦੇ ਵਰਗ ਨੂੰ ਜਿੰਦਾ ਰੱਖਣ ਵਾਸਤੇ ਉਹ ਆਪਣੀ ਇੰਨੀ ਕੁਰਬਾਨੀ ਦੇਣ ਲੱਗੇ ਹੋਏ ਆ। ਪਰ ਅਸੀਂ ਇੱਕ ਮੋਦੀ ਸਰਕਾਰ ਨੂੰ ਇਹ ਕਹਿੰਦੇ ਆ ਵੀ ਜੇ ਡੱਲੇਵਾਲ ਸਾਹਿਬ ਦੀਆਂ ਤੁਸੀਂ ਮੰਗਾਂ ਨਾ ਪੂਰੀਆਂ ਕੀਤੀਆਂ, ਪਰ ਅਸੀਂ ਇਸ ਤੋਂ ਤਕੜਾ ਸੰਘਰਸ਼ ਕਰਕੇ ਅਸੀਂ ਇਸ ਨੂੰ ਸਿਰੇ ਚੜਾਵਾਂਗੇ। ਪਰ ਮੋਦੀ ਸਰਕਾਰ ਜਿਹੜੀ ਅੱਜ ਹੱਤਿਆਚਾਰ ਕਰ ਰਹੀ ਹੈ, ਜੇ ਨਾ ਉਹਨਾਂ ਬੰਦ ਕੀਤੇ, ਪਿੰਡ ਦੇ ਵਿੱਚੋਂ ਜੋ ਵੀ ਕਿਸਾਨ ਮਜ਼ਦੂਰ ਆ, ਕੋਈ ਵੀ ਵਰਗ ਆ, ਸਾਰਾ ਅੱਜ ਸਾਡੇ ਨਾਲ ਸਮਰਥਨ ਤੇ ਖੜਾ ਆ। ਪਰ ਇੱਕ ਦਿਨ ਆਉਣ ਵਾਲਾ ਬਹੁਤ ਮਾੜਾ ਆਊਗਾ। ਅਸੀਂ ਇਹਦੀ ਅੱਜ ਮੋਦੀ ਨੂੰ ਚੇਤਾਵਨੀ ਦਿੰਦੇ ਆ ਵੀ ਤੂੰ ਆਪਣੀਆਂ ਜਿਹੜੀਆਂ ਗਲਤ ਨੀਤੀਆਂ ਅਪਣਾਈਆਂ ਨੇ ਤੇਰੀਆਂ, ਸਾਡੇ MSP ਦੇ ਕਾਨੂੰਨ ਨੇ, ਇੱਕ ਆਪਣੇ ਬਿਜਲੀ ਸੋਧ ਬਿੱਲ ਇਹਨਾਂ ਨਾਲ ਹੁਣ ਲਾਗੂ ਕਰਨ ਲੱਗਿਆ, ਉਹਨਾਂ ਨੂੰ ਵਾਪਸ ਲੈ ਲਓ, ਨਹੀਂ ਤੁਹਾਡਾ ਰਿਜ਼ਲਟ ਬਹੁਤ ਮਾੜਾ ਹੋਊਗਾ ਇਹਦਾ।
ਸਰ, ਜੇ ਅੱਜ ਸਰਕਾਰ ਇਹਦੀ ਸੁਣਵਾਈ ਨਹੀਂ ਕਰਦੀ ਤਾਂ ਕੀ ਅੰਦੋਲਨ ਅੱਗੇ ਤੋਂ ਜਾਰੀ ਰਹੇਗਾ?
ਮੈਂ ਕਹਿੰਦਾ ਜੀ ਬੱਚਾ ਬੱਚਾ ਉੱਠ ਕੇ ਅੱਜ ਅੰਦੋਲਨ ਦਾ ਸਾਡੇ ਨਾਲ ਖੜਾ ਆ। ਇਸ ਤੋਂ ਵੀ ਤਕੜਾ ਅੰਦੋਲਨ ਅਸੀਂ ਕੋਈ ਵੀ ਆਪਣੀਆਂ ਜਥੇਬੰਦੀਆਂ ਨਾਲ ਸਲਾਹ ਕਰਕੇ ਅਸੀਂ ਇੱਕ ਤੋਂ ਤਕੜਾ ਪ੍ਰੋਗਰਾਮ ਉਲੀਕਾਂਗੇ। ਪਰ ਸਾਡਾ ਇਹ ਆ ਵੀ ਅਸੀਂ ਜੋ ਸਾਡੀ MSP ਦਾ ਕੋਈ ਹੱਲ ਨਾ ਕੀਤਾ ਗਿਆ।
ਸਰ, ਕੁਝ ਲੋਕਾਂ ਦਾ ਕਹਿਣਾ ਹੈ ਕਿ ਇਹ ਅੰਦੋਲਨ ਸਿਰਫ ਕਿਸਾਨਾਂ ਦਾ ਹੈ, ਸਾਡਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਜੀ, ਉਹ ਸਿਰਫ ਇੱਕ ਉਹਨਾਂ ਦੇ ਸਰਕਾਰ ਦੇ ਪਿੱਠੂ ਆ ਜੀ। ਆਮ ਪਿੰਡਾਂ ਦੇ ਵਿੱਚ ਅਸੀਂ ਹੁਣ ਸਵੇਰ ਤੋਂ 5 ਵਜੇ ਤੋਂ ਲੱਗੇ ਹੋਏ ਆ, ਸਾਰਾ ਪਿੰਡਾਂ ਦੇ ਪਿੰਡ ਸਾਨੂੰ ਸਮਰਥਨ ਦੇ ਰਹੇ ਆ। ਆਹ ਦੇਖ ਲਓ ਵੀ ਸਾਡਾ ਜਿੰਨਾ ਵੀ ਸਾਹਨੇਵਾਲ ਦਾ ਹਲਕਾ ਆ, ਟੋਟਲ ਤਕਰੀਬਨ ਹੀ ਬੰਦ ਪਿਆ ਵਾ, ਕੋਈ ਵੀ ਇਹੋ ਜਿਹੀ ਗੱਲਬਾਤ ਨਹੀਂ। ਸਿਰਫ ਇੱਕ ਜਿਹੜੇ ਸ਼ਰਾਰਤੀ ਅਨਸਰ ਆ ਉਹ ਸ਼ਰਾਰਤਾਂ ਜ਼ਰੂਰ ਕਰ ਰਹੇ ਆ, ਪਰ ਸਾਡੀ ਕਿਸਾਨੀ ਨੂੰ ਡੋਬਣ ਵਾਸਤੇ। ਪਰ ਕਿਸਾਨੀ ਜਿੰਦਾਬਾਦ ਰਹੂਗੀ, ਜਿੰਦਾਬਾਦ ਹੈ, ਜਿੰਦਾਬਾਦ ਹੀ ਰਹੂਗੀ।
ਕਿਸਾਨ ਯੂਨੀਅਨ ਕਿਸਾਨ ਯੂਨੀਅਨ ਡੱਲੇਵਾਲ ਸਾਹਿਬ ਮੋਦੀ ਸਰਕਾਰ।
ਜਿੰਦਾਬਾਦ, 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 ਮੁਰਦਾਬਾਦ।